ਕਹਿੰਦੇ ਨੇ ਪੁਲਿਸ ਜਦੋਂ ਆਪਣੀ ਆਈ ਤੇ ਆ ਜਾਏ ਤਾਂ ਪਤਾਲਾਂ ਵਿੱਚੋਂ ਵੀ ਚੋਰ ਤੇ ਅਪਰਾਧੀਆਂ ਨੂੰ ਲੱਭ ਲੈਂਦੇ ਨੇ ਤੇ ਕੁਝ ਅਜਿਹਾ ਹੀ ਕਰਿਆ ਗੁਜਰਾਤ ਪੁਲਿਸ ਨੇ। ਤੁਹਾਨੂੰ ਪੂਰੀ ਤਫਸੀਲ ਦੇ ਵਿੱਚ ਦੱਸਾਂਗੇ ਕਿ ਆਖਿਰ ਕੀ ਮਾਜਰਾ ਸੀ। ਘਟਨਾ ਗੁਜਰਾਤ ਦੀ ਹੈ। ਵੰਦੇ ਭਾਰਤ ਟ੍ਰੇਨ ਵਿੱਚੋਂ ਇੱਕ ਲੈਪਟਾਪ ਚੋਰੀ ਹੋਇਆ। ਰੇਲਵੇ ਪੁਲਿਸ ਜਾਂਚ ਕਰਦੀ ਹੈ। ਉਹਨਾਂ ਨੂੰ ਸੀਸੀਟੀਵੀ ਵਿੱਚ ਇੱਕ ਨੌਜਵਾਨ ਬੈਗ ਲੈ ਕੇ ਜਾਂਦਾ ਦਿਖਾਈ ਦਿੰਦਾ ਹੈ। ਪੁਲਿਸ ਸੀਟ ਬੁੱਕ ਕਰਨ ਲਈ ਵਰਤੇ ਗਏ ਨੰਬਰ ਦਾ ਪਤਾ ਲਗਾਉਂਦੀ ਹੈ। ਚੋਰ ਦੀ ਰਿਹਾਇਸ਼ ਦਿੱਲੀ ਦੀ ਹੈ, ਇਹ ਪਤਾ ਲੱਗ ਜਾਂਦਾ ਹੈ। ਪੁਲਿਸ ਦੀ ਇੱਕ ਟੀਮ ਤੁਰੰਤ ਦਿੱਲੀ ਲਈ ਰਵਾਨਾ ਹੁੰਦੀ ਹੈ। ਜਦੋਂ ਟੀਮ ਸਥਾਨਕ ਪੁਲਿਸ ਨੂੰ ਨਾਲ ਲੈ ਕੇ ਉਸ ਜਗ੍ਹਾ ਤੇ ਪਹੁੰਚਦੀ ਹੈ ਤਾਂ ਇੱਕ ਹੋਟਲ ਨਿਕਲਦਾ ਹੈ। ਆਪਣਾ ਨਾਮ ਹਰਸ਼ਿਤ ਚੌਧਰੀ ਦੱਸ ਹੋਟਲ ਵਿੱਚ ਇਹ ਲੈਪਟਾਪ ਚੋਰ ਰਹਿ ਰਿਹਾ ਸੀ। ਆਦਮੀ ਵੱਲੋਂ ਉਸ ਵੇਲੇ ਸ਼ਰਾਬ ਪੀਤੀ ਜਾ ਰਹੀ ਸੀ। ਫੜਨ ਤੇ ਦਾਅਵਾ ਕੀਤਾ ਕਿ ਉਹ ਮੇਜਰ ਹੈ। ਲੈਪਟਾਪ ਦਾ ਬੈਗ ਗਲਤੀ ਨਾਲ ਉਸ ਕੋਲ ਆ ਗਿਆ। ਪੁਲਿਸ ਰੁਕ ਜਾਂਦੀ ਹੈ, ਪਰ ਸੀਸੀਟੀਵੀ ਕੈਮਰਾ ਸਾਫ਼-ਸਾਫ਼ ਬਿਆਨ ਕਰਦਾ ਹੈ ਕਿ ਚੋਰੀ ਕਰਦਾ ਹੈ। ਜਦੋਂ ਪੁਲਿਸ ਸਖਤੀ ਨਾਲ ਪੁੱਛਗਿੱਛ ਕਰਦੀ ਹੈ ਤਾਂ ਉਹ ਆਦਮੀ ਦਾ I card ਦਿਖਾਉਂਦਾ, ਵਾਰ-ਵਾਰ ਹਰਸ਼ਿਤ ਚੌਧਰੀ ਨਾਮ ਦੱਸਦਾ ਹੈ। ਫਿਰ ਪੁਲਿਸ ਉਸਦੇ ਡਿਊਟੀ ਸਟੇਸ਼ਨ ਬਾਰੇ ਗੱਲ ਕਰਦੀ ਹੈ, ਫੌਜ ਨਾਲ ਸੰਪਰਕ ਕਰਦੀ ਹੈ। ਚੋਰ ਆਦਮੀ ਦੀ ਅਸਲ ਪਛਾਣ ਸਾਹਮਣੇ ਆ ਜਾਂਦੀ ਹੈ। ਉਸ ਦਾ ਨਾਮ ਮੁਹੰਮਦ ਸ਼ਾਹਬਾਜ਼ ਖਾਨ ਸੀ, ਜੋ ਫੌਜ ਵਿੱਚ ਹਰਸ਼ਿਤ ਚੌਧਰੀ ਦੱਸ ਕੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਸੀ। ਸਾਰੇ ਦਸਤਾਵੇਜ਼ ਜਾਅਲੀ ਸਨ। ਅਲੀਗੜ੍ਹ ਦਾ ਰਹਿਣ ਵਾਲਾ ਵਿਆਹੁਤਾ ਖਾਨ ਦੋ ਬੱਚਿਆਂ ਦਾ ਬਾਪ ਹੈ ਤੇ ਦੋ ਹਜ਼ਾਰ ਪੰਦਰਾਂ ਚ ਫੌਜ ਚ ਸਿਪਾਹੀ ਭਰਤੀ ਹੋਇਆ, ਪਰ ਚੋਰੀ ਦੇ ਦੋਸ਼ਾਂ ਕਾਰਨ ਉਸ ਨੂੰ ਬਰਖਾਸਤ ਕਰ ਦਿੱਤਾ ਗਿਆ। ਹਾਲੇ ਜਾਂਚ ਚੱਲ ਰਹੀ ਰਹੀ ਸੀ, ਪੁਲਿਸ ਦੇ ਉਸਦੇ ਫੋਨ ਤੇ ਕਾਲ ਆਈ, ਜਿਸ ਵਿੱਚ ਇੱਕ ਹੋਰ ਹੈਰਾਨ ਕਰਨ ਵਾਲੀ ਘਟਨਾ ਦਾ ਖੁਲਾਸਾ ਹੋਇਆ। ਆਪਣੀ ਪਛਾਣ ਹਿੰਦੂ ਤੇ ਨਕਲੀ ਮੇਜਰ ਦੀ ਪਛਾਣ ਦੀ ਵਰਤੋਂ ਕਰਦੇ ਹੋਏ ਸ਼ਾਦੀ ਡਾਟ ਕਾਮ ਰਾਹੀਂ ਸੌ ਤੋਂ ਵੱਧ ਹਿੰਦੂ ਔਰਤਾਂ ਦੇ ਨਾਲ ਸੰਪਰਕ ਕੀਤਾ। ਉਹਨਾਂ ਨੂੰ ਵਿਆਹ ਦਾ ਪ੍ਰਸਤਾਵ ਵੀ ਰੱਖਿਆ। ਉਹਨਾਂ ਸੌ ਤੋਂ ਵੱਧ ਔਰਤਾਂ ਵਿੱਚੋਂ ਚਾਲੀ ਤੋਂ ਪੰਜਾਹ ਸਾਹਮਣੇ ਆ ਗਈਆਂ ਤੇ ਕਈਆਂ ਦੇ ਲੱਖਾਂ ਰੁਪਏ ਤੱਕ ਲੁੱਟ ਲਏ। ਪੁਲਿਸ ਨੇ ਖੁਲਾਸਾ ਕੀਤਾ ਕਿ ਉਸਨੇ ਉੱਚ ਪ੍ਰੋਫਾਈਲ ਘਰਾਂ ਵਿੱਚ ਕੰਮ ਕਰਨ ਵਾਲੀਆਂ ਚੌਵੀ ਔਰਤਾਂ ਨਾਲ ਸੰਬੰਧ ਸਥਾਪਿਤ ਕੀਤੇ। ਇੱਕ ਮੰਦਰ ਵਿੱਚ ਹਿੰਦੂ ਔਰਤ ਨਾਲ ਵਿਆਹ ਕੀਤਾ ਤੇ ਅਲੀਗੜ੍ਹ ਵਿੱਚ ਕਿਰਾਏ ਤੇ ਉਸ ਨੂੰ ਰਹਿਣ ਲਈ ਮਜਬੂਰ ਕੀਤਾ। ਕਾਲ ਉਸੇ ਔਰਤ ਦੀ ਸੀ, ਉਸ ਦੀ ਪਤਨੀ ਹੋਣ ਦਾ ਦਾਅਵਾ ਕਰ ਰਹੀ ਸੀ। ਹੁਣ ਚੋਰ ਅਹਿਮਦਾਬਾਦ ਜੇਲ੍ਹ ਵਿੱਚ ਬੰਦ ਹੈ ਤੇ ਫੌਜ ਤੇ ਇਸ ਤੋਂ ਬਾਹਰ ਉਸ ਦੀਆਂ ਗਤੀਵਿਧੀਆਂ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ। ਜਿਸ ਔਰਤ ਨਾਲ ਉਸਨੇ ਆਪਣੀ ਪਛਾਣ ਲੁਕਾਉਂਦੇ ਹੋਏ ਵਿਆਹ ਕੀਤਾ ਸੀ, ਉਸਨੇ ਵੀ ਉਸ ਵਿਰੁੱਧ ਕਈ ਕੇਸਾਂ ਦੇ ਤਹਿਤ ਕੇਸ ਦਰਜ ਕਰਵਾਇਆ ਤੇ ਇਸ ਤੋਂ ਬਾਅਦ ਰਾਜਸਥਾਨ ਦੇ ਭਰਤਪੁਰ ਦੇ ਉਹ ਅਸਲੀ ਹਰਸ਼ਿਤ ਚੌਧਰੀ, ਜਿਸ ਦੀ ਪਛਾਣ ਉਸ ਦੇ ਕੋਲ ਸੀ, ਉਸ ਦੇ ਖਿਲਾਫ ਵੀ ਕੇਸ ਦਰਜ ਕਰਵਾਇਆ ਗਿਆ। ਜਾਂਚ ਹਾਲੇ ਜਾਰੀ ਹੈ ਤੇ ਉਮੀਦ ਹੈ ਕਿ ਲੰਬਾ ਸਮਾਂ ਜੇਲ੍ਹ ਦੇ ਵਿੱਚ ਰਹੇਗਾ। ਕਹਿੰਦੇ ਨੇ ਪੁਲਿਸ ਜਦੋਂ ਆਪਣੀ ਆਈ ਤੇ ਆ ਜਾਏ ਤਾਂ ਪਤਾਲਾਂ ਵਿੱਚੋਂ ਵੀ ਚੋਰ ਤੇ ਅਪਰਾਧੀਆਂ ਨੂੰ ਲੱਭ ਲੈਂਦੇ ਨੇ ਤੇ ਕੁਝ ਅਜਿਹਾ ਹੀ ਕਰਿਆ ਗੁਜਰਾਤ ਪੁਲਿਸ ਨੇ। ਤੁਹਾਨੂੰ ਪੂਰੀ ਤਫਸੀਲ ਦੇ ਵਿੱਚ ਦੱਸਾਂਗੇ ਕਿ ਆਖਿਰ ਕੀ ਮਾਜਰਾ ਸੀ। ਘਟਨਾ ਗੁਜਰਾਤ ਦੀ ਹੈ। ਵੰਦੇ ਭਾਰਤ ਟ੍ਰੇਨ ਵਿੱਚੋਂ ਇੱਕ ਲੈਪਟਾਪ ਚੋਰੀ ਹੋਇਆ। ਰੇਲਵੇ ਪੁਲਿਸ ਜਾਂਚ ਕਰਦੀ ਹੈ। ਉਹਨਾਂ ਨੂੰ ਸੀਸੀਟੀਵੀ ਵਿੱਚ ਇੱਕ ਨੌਜਵਾਨ ਬੈਗ ਲੈ ਕੇ ਜਾਂਦਾ ਦਿਖਾਈ ਦਿੰਦਾ ਹੈ। ਪੁਲਿਸ ਸੀਟ ਬੁੱਕ ਕਰਨ ਲਈ ਵਰਤੇ ਗਏ ਨੰਬਰ ਦਾ ਪਤਾ ਲਗਾਉਂਦੀ ਹੈ। ਚੋਰ ਦੀ ਰਿਹਾਇਸ਼ ਦਿੱਲੀ ਦੀ ਹੈ, ਇਹ ਪਤਾ ਲੱਗ ਜਾਂਦਾ ਹੈ। ਪੁਲਿਸ ਦੀ ਇੱਕ ਟੀਮ ਤੁਰੰਤ ਦਿੱਲੀ ਲਈ ਰਵਾਨਾ ਹੁੰਦੀ ਹੈ। ਜਦੋਂ ਟੀਮ ਸਥਾਨਕ ਪੁਲਿਸ ਨੂੰ ਨਾਲ ਲੈ ਕੇ ਉਸ ਜਗ੍ਹਾ ਤੇ ਪਹੁੰਚਦੀ ਹੈ ਤਾਂ ਇੱਕ ਹੋਟਲ ਨਿਕਲਦਾ ਹੈ। ਆਪਣਾ ਨਾਮ ਹਰਸ਼ਿਤ ਚੌਧਰੀ ਦੱਸ ਹੋਟਲ ਵਿੱਚ ਇਹ ਲੈਪਟਾਪ ਚੋਰ ਰਹਿ ਰਿਹਾ ਸੀ। ਆਦਮੀ ਵੱਲੋਂ ਉਸ ਵੇਲੇ ਸ਼ਰਾਬ ਪੀਤੀ ਜਾ ਰਹੀ ਸੀ।
ਫੜਨ ਤੇ ਦਾਅਵਾ ਕੀਤਾ ਕਿ ਉਹ ਮੇਜਰ ਹੈ, ਲੈਪਟਾਪ ਦਾ ਬੈਗ ਗਲਤੀ ਨਾਲ ਉਸ ਕੋਲ ਆ ਗਿਆ। ਪੁਲਿਸ ਰੁਕ ਜਾਂਦੀ ਹੈ, ਪਰ ਸੀਸੀਟੀਵੀ ਕੈਮਰਾ ਸਾਫ਼-ਸਾਫ਼ ਬਿਆਨ ਕਰਦਾ ਹੈ ਕਿ ਚੋਰੀ ਕਰਦਾ ਹੈ। ਜਦੋਂ ਪੁਲਿਸ ਸਖਤੀ ਨਾਲ ਪੁੱਛਗਿੱਛ ਕਰਦੀ ਹੈ ਤਾਂ ਉਹ ਆਰਮੀ the I card ਦਿਖਾਉਂਦਾ, ਵਾਰ-ਵਾਰ ਹਰਸ਼ਿਤ ਚੌਧਰੀ ਨਾਮ ਦੱਸਦਾ ਹੈ। ਫਿਰ ਪੁਲਿਸ ਉਸਦੇ ਡਿਊਟੀ ਸਟੇਸ਼ਨ ਬਾਰੇ ਗੱਲ ਕਰਦੀ ਹੈ, ਫੌਜ ਨਾਲ ਸੰਪਰਕ ਕਰਦੀ ਹੈ। ਚੋਰ ਆਦਮੀ ਦੀ ਅਸਲ ਪਛਾਣ ਸਾਹਮਣੇ ਆ ਜਾਂਦੀ ਹੈ। ਉਸ ਦਾ ਨਾਮ ਮੁਹੰਮਦ ਸ਼ਾਹਬਾਜ਼ ਖਾਨ ਸੀ, ਜੋ ਫੌਜ ਵਿੱਚ ਹਰਸ਼ਿਤ ਚੌਧਰੀ ਦੱਸ ਕੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਸੀ। ਸਾਰੇ ਦਸਤਾਵੇਜ਼ ਜਾਲੀ ਸਨ। ਅਲੀਗੜ੍ਹ ਦਾ ਰਹਿਣ ਵਾਲਾ ਵਿਆਹੁਤਾ ਖਾਨ ਦੋ ਬੱਚਿਆਂ ਦਾ ਬਾਪ ਹੈ ਤੇ ਦੋ ਹਜ਼ਾਰ ਪੰਦਰਾਂ ਚ ਫੌਜ 'ਚ ਸਿਪਾਹੀ ਭਰਤੀ ਹੋਇਆ, ਪਰ ਚੋਰੀ ਦੇ ਦੋਸ਼ਾਂ ਕਾਰਨ ਉਸ ਨੂੰ ਬਰਖਾਸਤ ਕਰ ਦਿੱਤਾ ਗਿਆ। ਹਾਲੇ ਜਾਂਚ ਚੱਲ ਰਹੀ ਰਹੀ ਸੀ, ਪੁਲਿਸ ਦੇ ਉਸਦੇ ਫੋਨ ਤੇ ਕਾਲ ਆਈ, ਜਿਸ ਵਿੱਚ ਇੱਕ ਹੋਰ ਹੈਰਾਨ ਕਰਨ ਵਾਲੀ ਘਟਨਾ ਦਾ ਖੁਲਾਸਾ ਹੋਇਆ। ਆਪਣੀ ਪਛਾਣ ਹਿੰਦੂ ਤੇ ਨਕਲੀ ਪੇ- ਮੇਜਰ ਦੀ ਪਛਾਣ ਦੀ ਵਰਤੋਂ ਕਰਦੇ ਹੋਏ ਸ਼ਾਦੀ ਡਾਟ ਕਾਮ ਰਾਹੀਂ ਸੌ ਤੋਂ ਵੱਧ ਹਿੰਦੂ ਔਰਤਾਂ ਦੇ ਨਾਲ ਸੰਪਰਕ ਕੀਤਾ। ਉਹਨਾਂ ਨੂੰ ਵਿਆਹ ਦਾ ਪ੍ਰਸਤਾਵ ਵੀ ਰੱਖਿਆ। ਉਹਨਾਂ ਸੌ ਤੋਂ ਵੱਧ ਔਰਤਾਂ ਵਿੱਚੋਂ ਚਾਲੀ ਤੋਂ ਪੰਜਾਹ ਸਾਹਮਣੇ ਆ ਗਈਆਂ ਤੇ ਕਈਆਂ ਦੇ ਲੱਖਾਂ ਰੁਪਏ ਤੱਕ ਲੁੱਟ ਲਏ। ਪੁਲਿਸ ਨੇ ਖੁਲਾਸਾ ਕੀਤਾ ਕਿ ਉਸਨੇ ਉੱਚ ਪ੍ਰੋਫਾਈਲ ਘਰਾਂ ਵਿੱਚ ਕੰਮ ਕਰਨ ਵਾਲੀਆਂ ਚੌਵੀ ਔਰਤਾਂ ਨਾਲ ਸੰਬੰਧ ਸਥਾਪਿਤ ਕੀਤੇ। ਇੱਕ ਮੰਦਰ ਵਿੱਚ ਹਿੰਦੂ ਔਰਤ ਨਾਲ ਵਿਆਹ ਕੀਤਾ ਤੇ ਅਲੀਗੜ੍ਹ ਵਿੱਚ ਕਿਰਾਏ ਤੇ ਉਸ ਨੂੰ ਰਹਿਣ ਲਈ ਮਜਬੂਰ ਕੀਤਾ। ਕਾਲ ਉਸੇ ਔਰਤ ਦੀ ਸੀ, ਉਸ ਦੀ ਪਤਨੀ ਹੋਣ ਦਾ ਦਾਅਵਾ ਕਰ ਰਹੀ ਸੀ। ਹੁਣ ਚੋਰ ਅਹਿਮਦਾਬਾਦ ਜੇਲ੍ਹ ਵਿੱਚ ਬੰਦ ਹੈ ਤੇ ਫੌਜ ਤੇ ਇਸ ਤੋਂ ਬਾਹਰ ਉਸ ਦੀਆਂ ਗਤੀਵਿਧੀਆਂ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ। ਜਿਸ ਔਰਤ ਨਾਲ ਉਸਨੇ ਆਪਣੀ ਪਛਾਣ ਲੁਕਾਉਂਦੇ ਹੋਏ ਵਿਆਹ ਕੀਤਾ ਸੀ, ਉਸਨੇ ਵੀ ਉਸ ਵਿਰੁੱਧ ਕਈ ਕੇਸਾਂ ਦੇ ਤਹਿਤ ਕੇਸ ਦਰਜ ਕਰਵਾਇਆ ਤੇ ਇਸ ਤੋਂ ਬਾਅਦ ਰਾਜਸਥਾਨ ਦੇ ਭਰਤਪੁਰ ਦੇ ਉਹ ਅਸਲੀ ਹਰਸ਼ਿਤ ਚੌਧਰੀ, ਜਿਸ ਦੀ ਪਛਾਣ ਉਸ ਦੇ ਕੋਲ ਸੀ, ਉਸ ਦੇ ਖਿਲਾਫ ਵੀ ਕੇਸ ਦਰਜ ਕਰਵਾਇਆ ਗਿਆ। ਜਾਂਚ ਹਾਲੇ ਜਾਰੀ ਹੈ ਤੇ ਉਮੀਦ ਹੈ ਕਿ ਲੰਬਾ ਸਮਾਂ ਜੇਲ੍ਹ ਦੇ ਵਿੱਚ ਰਹੇਗਾ।